ਲੈ ਸੱਜਣੋ, ਪਿੰਡ ਸ਼ੇਰੋਂ ਤੋਂ ਤੁਹਾਨੂੰ ਇੱਕ ਤਾਂ ਬੂਰੀ ਮੱਝ ਲੱਗਿਆ ਦਿਖਾਉਣਾ ਤੇ ਨਾਲ ਜਿਹੜੀ ਇਹਦੀ ਕੱਟੀ ਆ, ਕੱਟੀ ਵੀ ਬਹੁਤ ਕਮਾਲ ਦੀ ਆ, ਗੋਲਡਨ ਬੂਰੇ ਦੀ ਆ ਗਈ। ਬਾਈ ਕਹਿੰਦਾ ਜਿਹੜਾ ਬੂਰਾ ਨੀਲੀ ਰਾਵੀ ਦਾ ਲੌਂਗੋਵਾਲ ਵਾਲਾ ਮਸ਼ਹੂਰ ਝੋਟਾ। ਤੇ ਇੱਕ ਤੁਹਾਨੂੰ ਕੱਟੀ ਦਿਖਾ ਦਾਂਗੇ ਚੰਗੇ ਰਿਕਾਰਡ ਵਾਲੀ। ਦੋ ਪਸ਼ੂ ਵਿਕਾਊ ਨੇ ਬਾਈ ਕੋਲੇ, ਘਰੇਲੂ ਸੱਜਣਾ, ਕੋਈ ਵਪਾਰ ਵਾਲਾ ਕੰਮ ਨਹੀਂ। ਪਿੰਡ ਸ਼ੇਰੋਂ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ। ਬਾਕੀ ਡਿਟੇਲ ਬਾਈ ਦੱਸ ਦੂਗਾ। ਹੋਰ ਪ੍ਰੇਮ ਕਿਵੇਂ ਆ?
ਠੀਕ ਠਾਕ ਬਈ, ਵਧੀਆ।
ਚੜ੍ਹਦੀ ਕਲਾ।
ਹਾਂ ਬਈ।
ਆ ਨੰਬਰ ਬੋਲ ਦਿਓ ਜੀ।
ਛਿਹੱਤਰ ਨੌ ਸੌ ਸੱਠ ਅੱਸੀ ਸੱਤ ਸੌ ਅਠੱਤੀ।
ਛਿਹੱਤਰ ਨੌ ਸੌ ਸੱਠ ਅੱਸੀ ਸੱਤ ਸੌ ਅਠੱਤੀ।
ਅੱਸੀ ਸੱਤ ਸੌ ਅਠੱਤੀ। ਸੱਤ ਸੌ ਅਠੱਤੀ।
ਸ਼ੁਰੂਆ ਬੂਰੀ ਤੋਂ ਕਰ ਲਈਏ ਆ, ਘਰੀ ਕਰਾਂ ਉਰਲੇ ਬੰਨੇ ਕਰਦੇ ਮਾੜੀ ਜੀ।
ਹਾਂ ਬਈ।
ਸੂਆ ਕਿਹੜਾ ਸੂੰਦੀ ਆ ਬਾਈ?
ਸੂਆ ਬਈ ਤੀਜਾ ਇਹ।
ਤੀਜਾ ਸੂਆ ਆ। ਸੂਆ ਸੂੰਦੀ ਆ ਤੀਜਾ, ਕਿਉਂਕਿ ਘਰੇਲੂ ਜਾਨਵਰ ਆ, ਕੋਈ ਵਪਾਰ ਵਾਲਾ ਸਿਸਟਮ ਨਹੀਂ ਬਾਈ ਹੋਰਾਂ ਦਾ। ਤੋਰੀ ਦੇ ਖੋਲ ਕੇ। ਬਾਕੀ ਸਾਡੇ ਨਾਲ ਤੁਰਦੀ ਦੀ ਜੱਜਮੈਂਟ ਕਰ ਲਿਓ। ਤੀਜਾ ਸੂਆ, ਚੌਥਾ ਦਿਨ ਬਾਈ ਕਹਿੰਦਾ ਸੂਈ ਨੂੰ, ਤੇ ਮਗਰ ਆ ਗਈ ਕੱਟੀ ਬਾਈ, ਹਨਾ?
ਹਾਂ ਬਈ।
ਆ ਲਿਆ ਲਿਆ ਬੱਚੇ ਤੇ ਲਿਆ, ਕੋਈ ਗੱਲ ਨਹੀਂ, ਪਰੇਸ਼ਾਨ ਨਾ ਕਰ। ਇਹ ਇੱਥੋਂ ਦਿਖਾ ਦੀ ਗਰੀ। ਕਿੰਨੀ ਬੌਲੀ ਅੱਜ ਹਾਜ਼ਰ ਇਹਦੇ ਕੋਲੇ?
ਅੱਜ ਵੀ ਅੱਠ ਕਿਲੋ ਆ।
ਅੱਠ ਕਿਲੋ ਤਿਆਰ, ਟਾਈਮ ਦੋ ਟਾਈਮ ਚ ਪਾ ਦਿਆਂਗੇ ਅੱਠ ਕਿਲੋ।
ਹੂੰ। ਹਾਂ ਬਈ।
ਉਹ ਕੰਮ ਤਾਂ ਨਹੀਂ ਹੁੰਦਾ ਵੀ ਪੰਜ ਛੇ ਵਾਲਾ।
ਨਾ ਨਾ ਬਈ, ਉਹ ਕੰਮ ਨਹੀਂ।
ਕਿੰਨਾ ਕੁ ਦੁੱਧ ਪਾ ਦੂਗੀ ਪੀਕ ਲੈਵਲ ਤੇ?
ਦੁੱਧ ਦੇ ਵਿੱਚ ਤੇਰਾਂ ਕਿਲੋ ਵਾਂਗੂ, ਬਾਰਾਂ ਤੇਰਾਂ ਕਿਲੋ।
ਕੇਰਾਂ ਹੋਰ ਕੇਰਾਂ ਹੋਰ ਘੁਮਾ ਦੇ ਉਰਲੇ ਬੰਨੇ। ਦੁੱਧ ਬਾਈ ਕਹਿੰਦਾ ਬਾਰਾਂ ਤੋਂ ਤੇਰਾਂ ਕਿਲੋ ਦੇ ਦੂ। ਚਬਾਈ ਦੀ ਕਿਵੇਂ ਬਾਈ?
ਚਵਾਈ ਇੱਕ ਨੰਬਰ ਆ ਬਈ।
ਸੌ ਦੀ ਸੌ? ਟੈਟ ਫੈਟ ਸ਼ਰਲਾ ਸਿੱਟਾ ਕੋਈ?
ਹਾਂ, ਠੰਡੀ ਸੀਲ ਆ। ਨਾ ਨਾ, ਕੁਛ ਨਹੀਂ ਬਈ।
ਠੀਕ ਹੈ ਗੱਲ। ਚਬਾਈ ਦੀ ਬਾਈ ਕਹਿੰਦਾ ਸੌ ਦੀ ਸੌ ਰਹੂਗੀ, ਟੈਟ ਫੈਟ ਸ਼ਰਲਾ ਸਿੱਟਾ। ਭਾਰ ਬੋਝ ਦੀ ਪ੍ਰੇਮ ਗਾਰੰਟੀ ਰਹੂ ਹਰੇਕ ਪੱਖ ਤੋਂ।
ਨਾ ਨਾ, ਕੁਛ ਨਹੀਂ ਬਈ। ਜੇ ਜੂਰ ਸਾਰਾ ਜੇ ਜੂਰ ਵਧੀਆ ਪਈ ਹੈ ਸਾਰਾ ਕੁਛ।
ਠੀਕ ਹੈ ਗੱਲ। ਜੇਰ ਜੱਪੇ ਤੋਂ ਲਾ ਕੇ ਭਾਰ ਬੋਝ ਤੋਂ ਲਾ ਕੇ ਬਾਈ ਕਹਿੰਦਾ ਹਰੇਕ ਪੱਖ ਤੋਂ ਇਹਦੀ ਗਾਰੰਟੀ ਰਹੂਗੀ। ਆ ਗਈ ਪਿਓਰ ਬੂਰੀ, ਤੇਲੀਆ ਬੂਰੀ ਆ ਗਈ। ਹਾਈਟ ਆ ਗਈ ਮੀਡੀਅਮ ਆ ਤੇ ਲੰਬੀ ਲੰਬੀ ਕਹਿ ਲਈਏ ਮੱਝ ਚੰਗੀ ਆ। ਸੂਆ ਬਾਈ ਕਹਿੰਦਾ ਤੀਜਾ ਸੂੰਦੀ ਆ। ਤੇ ਹੁਣ ਮਾਰਦੀ ਕਰੀ ਇਹਦੀ ਕੱਟੀ ਤੇ ਕੈਮਰਾ। ਇਹ ਕਿਹੜੇ ਸੀਮਨ ਦੀ ਦੱਸਿਆ ਬਾਈ?
ਇਹ ਬਈ ਬੂਰੇ ਦੀ ਗੋਲਡਨ ਠੀਕ ਹੈ, ਗੋਲਡ ਸਟਾਰ ਲੌਂਗੋ ਦਾ।
ਗੋਲਡਨ, ਗੋਲਡਨ ਸਟਾਰ ਕਹਿ ਲਈਏ, ਲੌਂਗੋਵਾਲ ਵਾਲਾ।
ਹੂੰ।
ਉਹ ਨੀਲੀ ਰਾਵੀ ਚ ਹੀ ਆ ਗਿਆ ਬੂਰਾ, ਹਨਾ?
ਹਾਂ।
ਤੇ ਮਗਰ ਆ ਗਈ ਕੱਟੀ। ਤੇ ਪ੍ਰੇਮ ਇਹਦੇ ਪੈਸੇ ਅੱਜ ਕਿੰਨੇ ਲਵਾਂਗੇ ਜਮੀ?
ਮੁੱਲ ਤਾਂ ਬਈ ਇੱਕ ਲੱਖ ਪੰਦਰਾਂ ਕਰਦੇ ਆ।
ਕਿੰਨੇ ਦੀ ਜਮੀ ਫਿਕਸ ਜਾਂ ਰੇਟ ਕਿੰਨਾ ਰਹੂਗਾ ਇਹਦਾ?
ਇੱਕ ਲੱਖ ਪੰਜ ਪੰਜੀ ਦੇ ਦਾਂਗੇ ਲਾਸਟ ਦੀ, ਪੰਜ ਦੀ
ਇੱਕ ਲੱਖ ਤੇ ਪੰਜ ਹਜ਼ਾਰ ਦੀ ਆਪਾਂ ਇਹ ਅੱਜ ਦੇ ਦਾਂਗੇ।
ਦੇ ਦਾਂਗੇ। ਹੂੰ।
ਕਹਿਣ ਦਾ ਭਾਵ ਕਰ ਦੇ ਕੇ ਉਰਲੇ ਬੰਦੇ ਨੂੰ ਹੋਰ ਕਰਦੇ।
ਦੁੱਧ ਚਵਾ ਦਾਂਗੇ ਆਪਾਂ ਬਾਰਾਂ ਤੇਰਾਂ ਕਿਲੋ।
ਠੀਕ ਹੈ ਗੱਲ। ਦੁੱਧ ਬਾਈ ਕਹਿੰਦਾ ਆਪਣਾ ਬਾਰਾਂ ਤੇਰਾਂ ਕਿਲੋ ਚੋਇਆ ਵਿਆ ਵੀ ਅੱਠ ਲੀਟਰ ਦਾ ਅੱਜ ਇਹਦੇ ਕੋਲੇ ਚੌਥੇ ਦਿਨ ਬਾਈ ਕਹਿੰਦਾ ਹਾਜ਼ਰੀ ਆ। ਵੀ ਖਰਾਕ ਖਰੂਕ ਇਹ ਮੰਨ ਲਓ ਵੀ ਹਲੇ ਮੇਰਾ ਖਿਆਲ ਆ ਸ਼ੁਰੂ ਕਰੀ ਨਹੀਂ ਹੋਣੀ ਪਾਉਣੀ, ਹਨਾ?
ਹਾਂ ਬਈ, ਸਾਨੂੰ ਜੀਰੀ ਜੂਰੀ ਲਾਉਣ ਦੀ ਨਾ ਤਾਂ ਕਰਕੇ।
ਠੀਕ ਹੈ ਗੱਲ। ਥਣ ਵੱਧ ਘੱਟ ਕੋਈ?
ਨਾ ਨਾ, ਥਣ ਇੱਕੋ ਹੀ ਆਉਣਗੇ।
ਸੌ ਦੀ ਸੌ ਰਹੂਗੀ।
ਹਾਂ।
ਠੀਕ ਹੈ ਗੱਲ। ਤੇ ਹੁਣ ਮਾਰਦੇ ਕਰੀ ਆ ਕੱਟੀ ਦੇ ਕੈਮਰਾ। ਇਹ ਕਿਹੜੀ ਕੰਪਨੀ ਚ ਆ ਗਈ ਪ੍ਰੇਮ ਫਿਰ?
ਇਹ ਬਈ ਕੋਹੀਨੂਰ ਦੀ ਆ।
ਕੋਹੀਨੂਰ ਕਿਹੜਾ?
ਆਪਣਾ ਲక్ష్ਮੀ ਡੇਅਰੀ ਫਾਰਮ ਆ।
ਲక్ష్ਮੀ ਦਾ। ਤੁਰ ਪੂਗੀ ਖੋਲ ਕੇ, ਭਾਈ ਦੀ ਤਾਂ ਨਹੀਂ?
ਭੱਜੂਗੀ ਇਹ।
ਠੀਕ ਹੈ, ਚੱਲ ਖੜੀ ਦਿਖਾ ਦੇਣਾ, ਕੋਈ ਗੱਲ ਨਹੀਂ। ਇਹ ਬਾਈ ਕਹਿੰਦਾ ਭਾਈ ਦੀ ਆ ਥੋੜੀ ਜਿਹੀ। ਕਿੰਨੀ ਉਮਰ ਹੈ ਇਹਦੀ ਪ੍ਰੇਮ?
ਉਮਰ ਦਸ ਮਹੀਨੇ ਬਈ।
ਕੁੱਲ ਆ ਕੱਦ ਚੰਗਾ ਦਸ ਮਹੀਨੇ ਦੇ ਹਿਸਾਬ ਨਾਲ ਮੈਂ ਕਹਿੰਦਾ, ਤੇ ਲੰਬੀ ਵੀ ਫੁੱਲ ਆ ਗਈ ਹੈ ਨਾ।
ਹਾਂ ਬਈ। ਹੂੰ। ਹੂੰ।
ਕੋਹੀਨੂਰ ਵਾਲੀ ਗਾਰੰਟੀ ਰਹੂਗੀ।
ਹਾਂ, ਕੁਛ ਨਹੀਂ, ਗਰੰਟੀ ਵੀ।
ਤੇ ਇਹਦੀ ਮਾਂ ਥੱਲੇ ਕਿੰਨਾ ਕੁ ਦੁੱਧ ਹੈ?
ਇਹ ਬਈ ਤੀਜੇ ਸੂਏ ਦੇ ਦੂਗਾ ਪੱਚੀ ਛੱਬੀ ਕਿਲੋ।
ਠੀਕ ਹੈ ਗੱਲ। ਖੜੀ ਆ ਇਹਦੀ ਮਾਂ ਆਪਣੇ ਕੋਲੇ?
ਕੋਈ ਖੜੀ, ਹਾਂ, ਉਹਦੀ ਮਾਂ ਵੀ ਕੋਈ ਖੜੀ ਆ।
ਠੀਕ ਹੈ ਗੱਲ। ਇਹਦੀ ਮਾਂ ਤੇ ਆ ਇਹਦੀ ਮਾਂ ਦੀ ਬਾਈ ਕਹਿੰਦਾ ਤਾਜੀ ਦੀ ਵੀਡੀਓ ਵੀ ਦਿਖਾ ਦਾਂਗੇ, ਉਤਰਾਂ ਵੀ ਕੈਮਰਾ ਮਾਰ ਦਾਂਗੇ।
ਤਾਜੀ ਦੀ ਵੀਡੀਓ ਦਿਖਾ ਦਾਂਗੇ ਇਹਦੀ ਸੂਈ।
ਥਣ ਇਹਦੇ ਪ੍ਰੇਮ ਸਿੰਗਲ ਚਾਰ ਹੀ ਰਹਿਣਗੇ।
ਹਾਂ ਬਈ, ਦੇਖ ਲਓ ਥਣ ਤਾਂ ਥੋੜਾ ਵਿੱਚ ਹੋਣੇ ਵੀਰੇ।
ਠੀਕ ਹੈ। ਕਿਵੇਂ ਆ? ਰੋਕੀ ਮਾੜੀ ਜਿਹੀ, ਇੱਕ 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 ਵਾਰੀ ਚੈੱਕ ਕਰਾ ਦੇ ਰੋਕ ਕੇ।
ਹਾਂ, ਥਣ ਦਿਖਾ ਦੇ।
ਇਹ ਇੱਥੋਂ ਇੱਥੋਂ ਗਹਿਰੀ ਮਾਰਦੀ ਕੈਮਰਾ ਤੇ ਵਿੱਚ ਨਾ ਬਾਈ ਕਹਿੰਦਾ ਇਹ ਇੱਥੋਂ ਚੈੱਕ ਕਰਾ ਦੀ ਵੀ ਜਿਵੇਂ ਆ ਦੋ ਵਿਚਾਲੇ ਆ ਗਈਆਂ ਨਾ ਬਚੀਆਂ ਜੀਆਂ, ਹਨਾ? ਇਹ ਤੁਸੀਂ ਰਬੜ ਲਾ ਕੇ ਝਾੜ ਵੀ ਸਕਦੇ ਹੋ ਵੀ ਜੈਨੂਅਨ ਥਣ ਤਾਂ ਚਾਰ ਹੀ ਆ ਗਏ ਜਿਹੜੇ ਵੱਡੇ ਦਿਖਦੇ ਨੇ।
ਹੂੰ। ਹਾਂ, ਦੁੱਧ ਦੇ ਸਕਦੇ ਬਈ ਇਹ ਅਠਾਰਾਂ ਕਿਲੋ ਪਹਿਲੇ ਸੀ, ਅਠਾਰਾਂ ਕਿਲੋ ਪਹਿਲੇ ਸੀ।
ਚੰਗਾ ਦੁੱਧ ਦੇ ਦੂਗੀ ਹਨਾ। ਆ ਦੁੱਧ ਇਹ ਚੰਗਾ ਪਾ ਦੂ, ਕਿਉਂਕਿ ਪਹਿਲਾਂ ਵੀ ਬਾਈ ਨੇ ਇੱਕ ਝੋਟੀ ਕਾਫੀ ਮਹਿੰਗੀ ਕੀਮਤ ਤੇ ਕਹਿ ਲਈ ਆਪਾਂ ਵੇਚੀ ਦੀ, ਮੇਰਾ ਖਿਆਲ ਹਰਿਆਣੇ ਜਾ ਕੇ ਉਹ ਵੀਹ ਪੱਚੀ ਲੱਖ ਦੀ ਵਿਕੀ ਦੀ ਹੈ ਨਾ।
ਹਾਂ ਬਈ, ਸੋਲਾਂ ਲੱਖ ਦੀ ਵਿਕੀ।
ਆ ਸੋਲਾਂ ਲੱਖ ਦੇ ਲਾਗੇ ਪਾਗੇ ਵਿਕੀ ਦੀ। ਤੇ ਇਹਦੀ ਮਾਂ ਤੇ ਮਾਰਦੇ ਗਰੀ ਕੈਮਰਾ। ਇਹਦਾ ਰੇਟ ਕੀ ਰਹੂਗਾ ਪ੍ਰੇਮ ਅੱਜ ਵਾਲਾ?
ਇਹਦਾ ਰੇਟ ਵੀ ਫੋਨ ਤੇ ਕਰ ਲਾਂਗੇ।
ਬਾਹਲਾ ਤਾਂ ਨਹੀਂ ਮੰਗਦਾ, ਇਹਦੇ ਚਾਰ ਪੰਜ ਲੱਖ ਮੰਗਣੀ।
ਨਾ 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 ਨਾ, ਫੋਨ ਤੇ ਕਰ ਲਾਂ।
ਠੀਕ ਠੀਕ ਹੈ ਗੱਲ। ਇਹਦਾ ਰੇਟ ਬਾਈ ਕਹਿੰਦਾ ਫੋਨ ਤੇ ਹੋ ਜੂ। ਤੇ ਇਹਦੀ ਮਦਰ ਦਿਖਾ ਦਿਓ, ਬਕਾਊ ਨਹੀਂ ਹੈਗੀ, ਉਹ ਤੁਹਾਨੂੰ ਊਂ ਦਿਖਾ ਦਨੇ ਆ ਵੀ ਡੀਐਨਏ ਤੱਕ ਦੀ ਬਾਈ ਕਹਿੰਦਾ ਓਟ ਦੇ ਦਾਂਗੇ ਹਰੇਕ ਪੱਖ ਤੋਂ। ਆਹ ਝੋਟੀ ਆ, ਦੂਜੇ ਸੂਏ ਕਿੰਨਾ ਦੇਤਾ ਦੀ ਨੇ?
ਹੂੰ ਇੱਕੀ ਬਾਈ ਕਿਲੋ ਤੀ ਬਈ ਇਹਦੇ।
ਦੂਜੇ ਸੂਏ ਜੈਨੂਅਨ ਇਹਦੀ ਕੱਟੀ ਆ ਉਹ।
ਹਾਂ ਹਾਂ, ਜੇ ਇਹਨੂੰ ਇਹਦੀ ਕੱਟੀ ਤੇ ਹਜੇ ਵੀ ਇਹ ਮਤਲਬ ਅੱਠ ਦੰਦ ਪੂਰੇ ਨਹੀਂ ਕੀਤੀ, ਤੀਜੇ ਸੂਏ ਸੂਣ ਵਾਲੀ ਆ, ਸੂਣ ਵਾਲੀ ਆ।
ਠੀਕ ਹੈ। ਤੀਜਾ ਸੂਆ, ਅੱਠ ਪੂਰੇ ਕਰਨ ਤੋਂ ਪਹਿਲੀ ਸੂਪੂਗੀ ਦੁਬਾਰੇ ਹਨਾ।
ਹਾਂ, ਦੂ ਦੂਜੇ ਸੂਏ ਇਹ ਚਾਰ ਦੰਦ ਸੀ, ਦੂਜੇ ਸੂਏ ਇਹ ਚਾਰ ਦੰਦ ਸੀ।
ਇਸ ਵਾਰੀ ਉਮੀਦ ਇਹ ਤੋਂ ਚੰਗੀ ਆ। ਕਰੀ ਕਰੀ ਉਰਲੇ ਬੰਨੇ ਮਾੜੀ ਜੀ। ਠੀਕ ਹੈ ਗੱਲ। ਦੂਜੇ ਸੂਏ ਚਾਰ ਦੰਦ ਨੇ, ਬਾਈ ਕਹਿੰਦਾ ਇੱਕੀ ਬਾਈ ਕਿਲੋ ਦੇ ਲਗਭਗ ਦੁੱਧ ਦਿੱਤਾ ਆ।
ਪਹਿਲ ਪਹਿਲਾਂ ਖੀਰੀ ਖੀਰੀ ਸੂਈ ਦੀ।
ਜਿਹੜੀ ਤੁਹਾਨੂੰ ਮੈਂ ਦੱਸਿਆ ਨਾ ਮੋਹਨ ਵੀਰ ਕੁੰਡੂ ਨੇ ਵੇਚੀ ਦੀ ਮੇਰਾ ਖਿਆਲ ਹੈ ਨਾ, ਉਹ ਝੋਟੀ ਸੋਲਾਂ ਲੱਖ ਦੀ ਵਿਕੀ ਦੀ ਬਾਈ ਕੋਲੋਂ, ਮੈਂ ਕਹਿੰਦਾ ਵੀ ਚਾਰ ਪੰਜ ਲੱਖ ਦੇ ਲਾਗੇ ਛਾਗੇ ਦੀ।
ਹਾਂ ਬਈ, ਇਹ ਵੀ ਪੱਚੀ ਛੱਬੀ ਕਿਲੋ ਆਈ ਬਈ ਝੋਟੀ।
ਠੀਕ ਹੈ ਗੱਲ।
ਹੂੰ ਖੀਰੀ ਦਾ ਦੁੱਧ ਹੈਗਾ ਸੋਲਾਂ ਸਤਾਰਾਂ ਕਿਲੋ ਦਾ ਖੀਰੀ।
ਤੇ ਆ ਮੱਝ ਦੀ ਕੱਟੀ ਆ ਗਈ ਖੀਰੀ ਦਾ ਵੀ।
ਹਾਂ, ਹਜੇ ਵੀ ਇਹਨੇ ਦੰਦ ਪੂਰੇ ਨਹੀਂ ਕੀਤੇ ਅੱਠੇ।
ਠੀਕ ਆ ਵੀ ਹੁਣ ਤੀਜਾ ਸੂਆ ਸੂਪੂ। ਠੀਕ ਆ, ਤੀਜਾ ਹੁਣ ਸੂਪੂ, ਤੀਜੇ ਸੂਏ ਵੀ ਇਹ ਤੋਂ ਚੰਗੀ ਉਮੀਦ ਆ।
ਹਾਂ, ਤੀਜਾ ਸੂਆ ਸੂਣ ਵਾਲੀ ਆ। ਹਾਂ, ਪੂਰੀ ਫੁੱਲ।
ਠੀਕ ਆ ਗੱਲ। ਇਹ ਸੱਜਣੋਂ ਬਕਾਊ ਨਹੀਂ ਹੈਗੀ, ਬਕਾਊ ਕਰੀ ਮਾਰਦੀ ਕੈਮਰਾ ਇੱਧਰਲੇ ਬੰਨੇ। ਇੱਕ ਤਾਂ ਬੂਰੀ ਮੱਝ ਕਰੀ ਆ ਬਾਈ ਨੇ ਅੱਜ, ਬਾਰਾਂ ਕੁ ਕਿਲੋ ਵਾਲੀ ਮੱਝ ਆ, ਇੱਕ ਪੰਜ ਦੀ ਬਾਈ ਕਹਿੰਦਾ ਇਹ ਦੇਣੀ ਆ ਫਿਕਸ ਜੀ।
ਹੂੰ
ਮਗਰ ਕੱਟੀ ਆ ਤੇ ਉਸੇ ਮੱਝ ਦੀ ਆਹ ਕੱਟੀ ਆ। ਸਾਰੀ ਕੰਡੀਸ਼ਨ ਤੁਹਾਨੂੰ ਦਿਖਾਤੀ ਇਹਦਾ।
ਦੁੱਧ ਬਸ ਉਨੀ ਜਿੰਨਾ ਹੋਊਗਾ ਵੀ ਪੂਰਾ ਹੋਊਗਾ ਕਿ ਨਹੀਂ, ਝੂਠ ਤਵਾਣਾ ਕੰਮ ਨਹੀਂ ਹੋਊਗਾ।
ਠੀਕ ਆ ਗੱਲ, ਠੀਕ ਆ ਗੱਲ। ਰੇਟ ਇਹਦਾ ਬਾਈ ਕਹਿੰਦਾ ਫੋਨ ਤੇ ਕਰ ਲਾਂਗੇ, ਜਾਇਜ਼ ਜਿਹਾ ਰੇਟ ਹੀ ਰਹੂਗਾ।
ਹੂੰ
ਤੇ ਨੰਬਰ ਪ੍ਰੇਮ ਕਿਹੜਾ ਹੋਰ ਬੋਲਦੇ, ਨੰਬਰ ਬੋਲ ਦਿਓ ਜੀ।
ਹੈ ਛਿਹੱਤਰ ਨੌ ਸੌ ਸੱਠ ਅੱਸੀ ਸੱਤ ਸੌ ਅਠੱਤੀ,
ਹਾਂਜੀ, ਛਿਹੱਤਰ ਨੌ ਸੌ ਸੱਠ ਅੱਸੀ ਸੱਤ ਸੌ ਅਠੱਤੀ ਆ ਗਿਆ ਬਾਈ ਦਾ ਨੰਬਰ।
ਅੱਸੀ ਸੱਤ ਸੌ ਅਠੱਤੀ। ਹੂੰ।
ਜਿਹੜੇ ਵੀ ਸੱਜਣ ਨੂੰ ਕਹਿ ਲਈਏ ਇਹਨਾਂ ਚੋਂ ਕੋਈ ਵੀ ਪਸ਼ੂ ਪਸੰਦ ਆਊਗਾ, ਬਾਈ ਨਾਲ ਗੱਲਬਾਤ ਕਰਕੇ ਤਸੱਲੀ ਕਰਕੇ ਪਾਸ ਕਰਕੇ ਲੈ ਜਿਓ। ਧੰਨਵਾਦ ਜੀ।